ਖੂਫੀਆ ਜਾਣਕਾਰੀ ਦੇਣ ਵਾਲੇ ਦੋ ਜਾਸੂਸਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜੀ ਹਾਂ, ਪੰਜਾਬ ਦੇ ਵਿੱਚ ਬੈਠ ਕੇ ਹੀ ਪੂਰੀ ਜਾਣਕਾਰੀ ਜਿਹੜੀ ਹੈ ਆਰਮੀ ਦੀ, ਆਰਮੀ ਦੇ ਖੇਤਰਾਂ ਦੀ ਔਰ ਹਵਾਈ ਅੱਡਿਆਂ ਦੀ ਅਤੇ ਹੋਰ ਵੀ ਤਸਵੀਰਾਂ ਜਿਹੜੀਆਂ ਨੇ ਉਹ ਪਾਕਿਸਤਾਨ ਨੂੰ ਭੇਜਦੇ ਸੀਗੇ। ਖੁਦ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਬਕਾਇਦਾ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਦੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ। ਤਾਂ amritsar ਦਿਹਾਤੀ ਯਾਨੀ ਕਿ ਰੂਰਲ ਏਰੀਆ ajnala ਤੋਂ ਇਹ ਦੋ ਜਾਸੂਸ ਜਿਹੜੇ ਹੈ ਉਹ ਗ੍ਰਿਫਤਾਰ ਕੀਤੇ ਗਏ ਨੇ। ਤਾਂ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਪਾਕਿਸਤਾਨ ਨੂੰ ਖੂਫੀਆ ਜਾਣਕਾਰੀ ਦੇਣ ਵਾਲੇ ਦੋ ਜਾਸੂਸਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੰਜਾਬ ਦੇ ajnala ਦੇ ਵਿੱਚ ਬੈਠ ਕੇ ਇਹਨਾਂ ਦੇ ਵੱਲੋਂ ਭਾਰਤੀ ਫੌਜ ਦੀ ਖੂਫੀਆ ਜਾਣਕਾਰੀ, ਜਿਵੇਂ ਕਿ ਇਹਨਾਂ ਦੇ ਖੇਤਰ ਕਿੱਥੇ-ਕਿੱਥੇ ਨੇ, ਛਾਉਣੀਆਂ ਜਿਹੜੀਆਂ ਕਿੱਥੇ-ਕਿੱਥੇ ਬਣੀਆਂ ਹੋਈਆਂ ਨੇ, ਜਿਵੇਂ ਬਿਆਸ ਵਾਲੀ ਦੀ, ਜਿਵੇਂ amritsar ਵਾਲੀ ਦੀ, ਤਾਂ ਇਸ ਤਰੀਕੇ ਦੀ ਸਾਰੀ ਜਾਣਕਾਰੀ, ਖੂਫੀਆ ਜਾਣਕਾਰੀ ਭਾਰਤੀ ਫੌਜ ਦੇ ਨਾਲ ਜੁੜੀ ਹੋਈ ਔਰ ਹਵਾਈ ਅੱਡਿਆਂ ਦੀ ਜਾਣਕਾਰੀ ਜਿਹੜੀ ਹੈ ਛਾਉਣੀਆਂ ਦੀ ਉਹ ਦਿੱਤੀ ਜਾਂਦੀ ਸੀ ਔਰ ਇਸ ਦੇ ਨਾਲ ਹੀ ਕੁਝ ਤਸਵੀਰਾਂ ਵੀ ਇਹਨਾਂ ਦੇ ਵੱਲੋਂ ਲੀਕ ਕੀਤੀਆਂ ਜਾਂਦੀਆਂ ਸੀ। ਤਾਂ ਇਸ ਦਾ ਹੁਣ ਪਰਦਾਫਾਸ਼ ਹੋ ਚੁੱਕਿਆ ਹੈ। ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਹੜੇ ਜਾਣਕਾਰੀ ਜਿਹੜੀ ਹੈ ਉਹ ਦਿੰਦੇ ਸੀਗੇ, ਜਿਸ ਦੇ ਵਿੱਚ ਪਲਕ ਸ਼ੇਰ ਮਸੀਹ ਤੇ ਸੂਰਜ ਮਸੀਹ ਦੋ ਜਾਣੇ ਨੇ। ਪਲਕ ਸ਼ੇਰ ਮਸੀਹ ਤੇ ਸੂਰਜ ਮਸੀਹ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਪੰਜਾਬ ਦੇ ਵਿੱਚ ਬੈਠ ਕੇ ਤੇ ਭਾਰਤ ਦੀ ਸਾਰੀ ਇਨਫੋਰਮੇਸ਼ਨ, ਭਾਰਤੀ ਫੌਜ ਦੀ, ਉਹਨਾਂ ਦੇ ਟਿਕਾਣਿਆਂ ਦੀ, ਹਵਾਈ ਅੱਡਿਆਂ ਦੀ ਔਰ ਇੱਥੋਂ ਤੱਕ ਕਿ ਕੁਝ ਤਸਵੀਰਾਂ ਵੀ ਜਿਹੜੀਆਂ ਨੇ ਉਹ ਪਾਕਿਸਤਾਨ ਨੂੰ ਭੇਜੀਆਂ ਜਾਂਦੀਆਂ ਸੀ। ਖੂਫੀਆ ਜਾਣਕਾਰੀ ਜਿਹੜੀ ਹੈ ਇਹਨਾਂ ਦੇ ਵੱਲੋਂ ਦਿੱਤੀ ਜਾਂਦੀ ਸੀ। ਤਾਂ ਬਕਾਇਦਾ ਪੰਜਾਬ ਦੇ ਡੀਜੀਪੀ ਦੇ ਵੱਲੋਂ ਇਹ ਟਵੀਟ ਕੀਤਾ ਗਿਆ ਹੈ ਔਰ ਟਵੀਟ ਕਰਕੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਸੰਵੇਦਨਸ਼ੀਲ ਜਾਣਕਾਰੀ, ਤਸਵੀਰਾਂ ਇਹ ਲੀਕ ਕੀਤੀਆਂ ਜਾਂਦੀਆਂ ਸੀ, ਪਾਕਿਸਤਾਨ ਦੀ ਖੂਫੀਆ ਏਜੰਸੀ ਨੂੰ ਦਿੱਤੀਆਂ ਜਾਂਦੀਆਂ ਸੀਗੀਆਂ ਔਰ ਇਹਨਾਂ ਦੇ ਸਬੰਧਾਂ ਦਾ ਜਦੋਂ ਖੁਲਾਸਾ ਹੋਇਆ, ਹਰਪ੍ਰੀਤ ਸਿੰਘ ਉਰਫ ਪਿੱਟੂ ਉਰਫ ਹੈਪੀ, ਇਹ ਇਹਦੇ ਦੁਆਰਾ ਲਿੰਕ ਜਿਹੜੇ ਉਹ ਸਥਾਪਿਤ ਕੀਤੇ ਗਏ ਨੇ, ਜੋ ਵਰਤਮਾਨ ਦੇ ਵਿੱਚ amritsar ਕੇਂਦਰੀ ਜੇਲ੍ਹ ਦੇ ਵਿੱਚ ਹੈ। ਇਹਦੇ ਦੁਆਰਾ ਪਾਕਿਸਤਾਨ ਦੀ ਖੂਫੀਆ ਏਜੰਸੀ ਦੇ ਨਾਲ ਲਿੰਕ ਬਣਾਏ ਗਏ ਔਰ ਜਿਹੜੇ ਦੋ ਗੁਰਗੇ ਨੇ, ਦੋ ਜਾਸੂਸ ਨੇ, ਪਲਕ ਸ਼ੇਰ ਮਸੀਹ ਤੇ ਸੂਰਜ ਮਸੀਹ, ਇਹਨਾਂ ਦੁਆਰਾ ਇਨਫੋਰਮੇਸ਼ਨ ਜਿਹੜੀ ਉਹ ਲੀਕ ਕਰਵਾਈ ਜਾਂਦੀ ਸੀ। ਜਿਵੇਂ amritsar ਦੇ ਵਿੱਚ ਫੌਜ ਛਾਉਣੀ ਖੇਤਰਾਂ ਦੀ ਜਾਣਕਾਰੀ, ਹਵਾਈ ਟਿਕਾਣਿਆਂ ਦੀ ਜਾਣਕਾਰੀ ਅਤੇ ਹੋਰ ਸੰਵੇਦਨਸ਼ੀਲ ਤਸਵੀਰਾਂ ਤੇ ਜਾਣਕਾਰੀ ਜਿਹੜੀ ਆ ਉਹ ਪਾਕਿਸਤਾਨ ਨੂੰ ਲੀਕ ਕੀਤੀ ਜਾਂਦੀ ਸੀਗੀ। ਸੋ ਇਸੇ ਆਧਾਰ ਤੇ ਪੁਲਿਸ ਨੂੰ ਜਦੋਂ ਪਤਾ ਲੱਗਿਆ, ਪੁਲਿਸ ਨੇ ਇਸ ਨੈਕਸਸ ਦਾ ਪਰਦਾਫਾਸ਼ ਕੀਤਾ ਤੇ ਦੋਨਾਂ ਜਣਿਆਂ ਨੂੰ, ਪਲਕ ਸ਼ੇਰ ਮਸੀਹ ਅਤੇ ਸੂਰਜ ਮਸੀਹ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਵੱਡੀ ਸਫਲਤਾ ਹਾਸਲ ਹੋਈ ਹੈ। ਭਾਰਤ ਦੇ ਵਿੱਚ ਬੈਠ ਕੇ, ajnala amritsar ਦਿਹਾਤੀ ਦੇ ਵਿੱਚ ਬੈਠ ਕੇ ਹੀ ਪਲਕ ਸ਼ੇਰ ਮਸੀਹ ਤੇ ਸੂਰਜ ਮਸੀਹ ਸਾਰੀ ਜਾਣਕਾਰੀ ਪੰਜਾਬ ਦੀ, ਭਾਰਤੀ ਫੌਜ ਦੀ, ਟਿਕਾਣਿਆਂ ਦੀ ਅਤੇ ਹੋਰ ਸੰਵੇਦਨਸ਼ੀਲ ਤਸਵੀਰਾਂ ਜਿਹੜੀਆਂ ਨੇ ਉਹ ਪਾਕਿਸਤਾਨ ਦੀ ਖੂਫੀਆ ਏਜੰਸੀ ਨੂੰ ਦਿੱਤੀਆਂ ਜਾ ਰਹੀਆਂ ਸੀਗੀਆਂ ਇਹਨਾਂ ਦੇ ਵੱਲੋਂ, ਜਿਨ੍ਹਾਂ ਦਾ ਹੁਣ ਪਰਦਾ ਫਾਸ਼ ਹੋ ਚੁੱਕਿਆ ਹੈ। Amritsar ਕੇਂਦਰੀ ਜੇਲ੍ਹ ਦੇ ਵਿੱਚ ਬੰਦ ਇੱਕ ਗੈਂਗਸਟਰ ਦੇ ਵੱਲੋਂ ਇਹ ਲਿੰਕ ਜਿਹੜੇ ਆ ਉਹ ਸਥਾਪਿਤ ਕੀਤੇ ਗਏ, ਪਾਕਿਸਤਾਨ ਦੇ ਨਾਲ ਇਹ ਲਿੰਕ ਸਥਾਪਿਤ ਕੀਤੇ ਗਏ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਜਸੂਸਾਂ ਦਾ ਸਹਾਰਾ ਜਿਹੜਾ ਲਿਆ ਗਿਆ ਔਰ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਲੀਕ ਕੀਤੀ ਗਈ। ਸੋ ਹੁਣ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਅੱਜ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਏਗੀ। ਹੁਣ ਤੱਕ ਕਿੰਨੀ ਇਨਫੋਰਮੇਸ਼ਨ ਲੀਕ ਕਰ ਚੁੱਕੇ ਨੇ, ਕਿੰਨੂੰ ਲੀਕ ਕਰ ਚੁੱਕੇ ਨੇ, ਇਹਨਾਂ ਦਾ ਕਨੈਕਸ਼ਨ ਕਿਵੇਂ ਹੁੰਦਾ ਹੈ, ਕਿਵੇਂ ਇਨਫੋਰਮੇਸ਼ਨ ਜਿਹੜੀ ਉਧਰ ਭੇਜਦੇ ਨੇ, WhatsApp ਦੇ ਥਰੂ ਦਿੱਤੀ ਜਾਂਦੀ ਹੈ ਜਾਂ ਕਿਸੇ ਹਵਾਲੇ ਦੇ ਥਰੂ ਜਾਣਕਾਰੀ ਦਿੱਤੀ ਜਾਂਦੀ ਹੈ, ਤਾਂ ਸੋਰਸ ਕੀ ਹੈ ਇਹਨਾਂ ਦੀ ਕਨੈਕਟੀਵਿਟੀ ਦਾ, ਤਾਂ ਤਮਾਮ ਉਹਨਾਂ ਚੀਜ਼ਾਂ ਦਾ ਖੁਲਾਸਾ ਜਿਹੜਾ ਆ ਹੁਣ ਪੁੱਛਗਿੱਛ ਦੇ ਦੌਰਾਨ ਹੋਵੇਗਾ। ਤਾਂ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੋ ਜਾਸੂਸ ਗ੍ਰਿਫਤਾਰ।